ਸਾਰਾ ਕੁਛ ਸਾਡਾ ਬੇਟਾ ਸਭ ਕੁਛ ਲੈ ਗਿਆ, ਕੁਛ ਨਹੀਂ ਪੱਲੇ ਸਾਡੇ ਛੱਡਿਆ। ਨਾ ਸਾਨੂੰ ਹੁਣ ਕੁਛ ਕੋਈ ਪੁੱਛਦਾ, ਨਾ ਕੋਈ ਬੁਲਾਉਂਦਾ, ਨਾ ਕੋਈ ਚਲਾਉਂਦਾ।
ਉਹਨੇ ਸਾਡਾ ਮਕਾਨ, ਸਾਡੀ ਦੁਕਾਨ, ਸਾਡਾ ਪਲਾਟ, ਸਾਰੀ ਰਜਿਸਟਰੀਆਂ ਪਾਵਰ ਅਟਾਰਨੀ ਦੇ ਕੇਸ ਤੇ ਆਪਣੇ ਨਾਂ ਕਰਾ ਗਿਆ ਧੋਖੇ ਨਾਲ। ਜਦੋਂ ਸਾਨੂੰ ਕਹਿੰਦਾ ਇਸ ਮਕਾਨ 'ਚੋਂ ਵੀ ਨਿਕਲੋ।
ਮੈਂ ਪ੍ਰੂਫ ਦਿਖਾ ਦਾਂਗਾ ਸਾਰਾ ਕੁਝ।
ਸਾਰੇ ਝੂਠੇ ਨੇ।
ਬਿਲਕੁਲ ਝੂਠੇ ਹੈ। ਤਿੰਨ ਮੇਰੇ ਸਿਸਟਰ ਨੇ, ਦੋ ਭਣਵਈਏ ਨੇ, ਇਹ ਸਾਰਿਆਂ ਨੇ ਰਲ ਕੇ ਇਹ ਗੇਮ ਰਚੀ ਗਈ ਹੈ ਸਾਰੀ। ਅੱਠ ਸਾਲ ਤੋਂ ਮੈਂ ਇਕੱਠੇ ਹੀ ਰਹਿੰਦਾ ਆ ਰਿਹਾ, ਕੋਈ ਮੈਂ ਅਲੱਗ ਥੋੜ੍ਹਾ ਹੀ ਹਾਂ ਮਾਂ-ਬਾਪ ਤੋਂ।
ਸਾਡੇ ਘਰ ਦੀਆਂ ਲੜਕੀਆਂ ਔਰ ਜਵਾਈ ਭੁੱਖੇ ਬੈਠੇ ਇਸ ਚੀਜ਼ ਲਈ। ਇਹਨਾਂ ਦੇ ਪਿੱਛੇ ਉਹਨਾਂ ਨੇ ਸਾਡਾ ਮਾਂ ਰੁਲਾਤਾ।
ਮੇਰਾ ਨਾਮ ਗਿਆਨ ਚੰਦ ਨਾਰੰਗ ਹੈ ਜੀ।
ਕਿਉਂ ਅੱਜ ਸਾਨੂੰ ਕਿਉਂ ਸੱਦਿਆ ਜੀ?
ਇਸ ਕਰਕੇ ਜੀ ਸਾਡੇ ਨਾਲ ਬੜਾ ਧੋਖਾ ਹੋਇਆ ਜੀ।
ਹੂੰ
ਮੇਰਾ ਲੜਕਾ ਸੁਰੇਸ਼ ਕੁਮਾਰ ਨਾਰੰਗ ਹੈ।
ਜੀ ਜੀ ਹੂੰ ਹੂੰ ਹਾਂਜੀ ਹਾਂਜੀ, ਬੋਲਦੇ ਜਾਓ।
ਸੁਰੇਸ਼ ਕੁਮਾਰ ਨਾਰੰਗ ਹੈ ਜੀ, ਉਹਨੇ ਸਾਡੇ ਨਾਲ ਬੜਾ ਧੋਖਾ ਕੀਤਾ ਜੀ।
ਅੱਛਾ ਜੀ।
ਸਾਨੂੰ ਆਪਣੀ ਉੱਧਰ ਕੋਠੀ ਬਣਾਈ ਹੰਬੜਾ ਰੋਡ 'ਤੇ, ਸਾਨੂੰ ਉੱਥੇ ਲੈ ਗਿਆ, ਚਾਰ ਪੰਜ ਮਹੀਨੇ ਉੱਥੇ ਰੱਖਿਆ। ਉਸ ਦੌਰਾਨ ਉਹਨੇ ਸਾਡਾ ਮਕਾਨ, ਸਾਡੀ ਦੁਕਾਨ, ਸਾਡਾ ਪਲਾਟ, ਸਾਰੀ ਰਜਿਸਟਰੀਆਂ, ਸਾਨੂੰ ਕਹਿੰਦਾ ਐਡ ਲੈਣੀ ਹੈ ਡਾਕਟਰ ਕੋਲੋਂ ਅਤੇ ਤੁਸੀਂ ਇਹ ਕਰ ਦਿਓ ਸਾਡੇ ਕੋਲ ਪਾਵਰ ਅਟਾਰਨੀ। ਉਹ ਸਾਡੀ ਮਿਸਿਜ਼ ਨੇ ਅਤੇ ਮੈਂ ਕਰ ਕੇ ਦੇ ਦਿੱਤੀ। ਅਤੇ ਹੁਣ ਉਹ ਪਾਵਰ ਅਟਾਰਨੀ ਦੇ ਕੇਸ 'ਤੇ ਆਪਣੇ ਨਾਂ ਕਰਾ ਗਿਆ ਧੋਖੇ ਨਾਲ, ਚਾਰ ਸੌ ਵੀਹ ਕਰਕੇ ਉਹ ਆਪਣੇ ਨਾਂ ਕਰਾ ਗਿਆ। ਸਾਡੇ ਬੈਂਕ ਦੇ ਵਿੱਚ ਪੈਸੇ ਸੀ, ਉਹ ਵੀ ਸਾਰੇ ਕਢਾ ਕੇ ਲੈ ਗਿਆ। ਉਹ ਵੀ ਸਾਡੇ ਖਰਚੇ ਜੋਗੇ ਘਰ ਪੈਸੇ ਰੱਖੇ ਸੀ, ਉਹ ਵੀ ਲੈ ਗਿਆ ਚੱਕ ਕੇ ਇੱਥੋਂ। ਅਸੀਂ ਚੰਡੀਗੜ੍ਹ ਇਲਾਜ ਕਰਾਉਣ ਗਏ ਸੀ, ਉਹਨੇ ਮਗਰੋਂ ਆਪਣੇ ਮੁੰਡੇ ਨੂੰ ਭੇਜਿਆ, ਉਹ ਵੀ ਪੈਸੇ ਇੱਥੋਂ ਲੈ ਗਿਆ। ਦਾਦੀ ਨੂੰ ਪੁੱਛਦਾ ਵੀ ਕਿੱਥੇ ਪਏ ਨੇ, ਇਹਨੇ ਦੱਸਤਾ ਵੀ ਇੱਥੇ ਨੇ, ਉਹ ਲੈ ਗਿਆ। ਅਤੇ ਹੁਣ ਸਾਨੂੰ ਨਾ ਤਾਂ ਕੋਈ ਸਾਡੀ ਸੇਵਾ ਕਰਦਾ, ਨਾ ਸਾਡੀਆਂ ਪ੍ਰਾਪਰਟੀਆਂ ਵਾਪਸ ਕਰਦਾ, ਬਲਕਿ ਧਮਕੀਆਂ ਦਿੰਦਾ। ਇੱਥੇ ਅਸੀਂ ਉੱਪਰ ਕਿਰਾਏਦਾਰ ਰੱਖੇ ਸੀ ਆਪਣੀ ਸੇਫਟੀ ਲਈ ਵੀ ਸਾਡਾ ਖਿਆਲ ਰੱਖਣਗੇ। ਹੁਣ ਉਹ ਧਮਕੀਆਂ ਧਮਕੀਆਂ ਦੇ ਕੇ ਉਹ ਵੀ ਖਾਲੀ ਕਰਾ ਗਿਆ। ਉਹਨਾਂ ਦੋ ਦਿਨ ਰਿਹਾ, ਤੀਏ ਦਿਨ ਉਹ ਖਾਲੀ ਕਰਕੇ ਚਲੇ ਗਿਆ ਵੀ ਅਸੀਂ ਕੀ ਲੈਣਾ ਇਸ ਕੰਮ 'ਚੋਂ। ਹੁਣ ਜੇ ਅਸੀਂ ਅੱਜ ਫੇਰ ਕਿਰਾਏਦਾਰ ਆਏ ਸੀ, ਉਹਨਾਂ ਨੂੰ ਵੀ ਧਮਕੀਆਂ ਉਹ ਫੋਨ 'ਤੇ ਦੇਣ ਲੱਗ ਗਿਆ।
ਪਾਵਰ ਆਫ ਅਟਰਨੀ ਕਿੰਨੇ ਚਿਰ ਪਹਿਲਾਂ ਤੁਸੀਂ ਉਹਨਾਂ ਦੇ ਨਾਲ ਕਰਾਈ ਸੀ?
ਪਾਵਰ ਅਟਾਰਨੀ ਅਸੀਂ ਕਰਾਈ ਸੀ ਕੋਈ ਛੇ ਕੁ ਮਹੀਨੇ ਪਹਿਲਾਂ, ਅਤੇ ਛੇ ਮਹੀਨੇ ਜਿਸ ਦਿਨ ਕਰਾਈ ਉਸੇ ਦਿਨ ਉਹਨੇ ਰਜਿਸਟਰੀ ਆਪਣੇ ਨਾਂ ਕਰਾ ਲਈ, ਉਸੇ ਦਿਨ ਹੀ।
ਠੀਕ ਹੈ ਜੀ। ਓਕੇ ਜੀ। ਤੇ ਤੁਹਾਨੂੰ ਪਤਾ ਨਹੀਂ ਲੱਗਾ ਕੋਈ ਰਜਿਸਟਰੀ ਤੇ ਤੁਸੀਂ ਹੁਣ ਪਤਾ ਲੱਗਾ?
ਸਾਨੂੰ ਤਾਂ ਹੁਣ ਪਤਾ ਲੱਗਿਆ ਜੀ। ਹਾਂਜੀ, ਜਦੋਂ ਸਾਨੂੰ ਕਹਿੰਦਾ ਇਸ ਮਕਾਨ 'ਚੋਂ ਵੀ ਨਿਕਲੋ, ਇਹ ਮਕਾਨ ਦੀ ਵੀ ਮੈਂ ਪਾਵਰ ਅਟਾਰਨੀ
ਮਕਾਨ ਵੀ ਉਹ- ਉਹਨਾਂ ਨੇ ਰਜਿਸਟਰੀ ਕਰਾ ਲਈ?
ਰਜਿਸਟਰੀ ਕਰਾ ਲਈ ਜੀ ਧੋਖੇ ਨਾਲ।
ਓਕੇ। ਹੂੰ
ਅਤੇ ਧੋਖੇ ਨਾਲ ਦੁਕਾਨ ਦੀ ਕਰਾ ਲਈ, ਸਾਹਮਣੇ ਪਲਾਟ ਦੀ ਕਰਾ ਲਈ। ਅਤੇ ਜਿਹੜੇ ਹੰਬੜਾ ਰੋਡ 'ਤੇ ਇਹ ਕੋਠੀ 'ਚ ਰਹਿ ਰਿਹਾ, ਮੈਂ ਬਣਾਈ, ਮੈਂ ਲਈ, ਨਾ ਉਹਨਾਂ ਦੇ ਲੈ ਲਈ। ਇਹ ਮੇਰੇ ਕੋਲ ਗਲਤੀ ਹੋ ਗਈ।
ਆਲਮੋਸਟ ਕਿੰਨੇ ਕੁ ਦਾ ਉਹਨੇ ਘਪਲਾ ਕੀਤਾ ਜੀ, ਅਗਰ ਮੋਟੀ ਮੋਟੀ?
ਹੁਣ ਮੇਰੇ ਹਿਸਾਬ ਨਾਲ ਤਾਂ ਦੇਖੋ ਜੀ, ਹੋਣਾ ਕੋਈ ਚਾਲੀ ਪੰਜਾਹ ਕਰੋੜ ਦਾ ਘਪਲਾ।
ਪੰਜਾਹ ਕਰੋੜ ਦੇ ਕਰੀਬ ਕੀਤਾ।
ਹਾਂਜੀ।
ਕੀ ਫਿਰ ਤੁਸੀਂ ਇਹਦੀ ਸ਼ਿਕਾਇਤ ਕਿਸੇ ਨੂੰ ਦਿੱਤੀ?
ਸ਼ਿਕਾਇਤ ਅਸੀਂ ਦਿੱਤੀ ਸੀ ਜੀ ਪੁਲਿਸ 'ਚ।
ਠੀਕ ਹੈ ਜੀ।
ਉਹਨਾਂ ਨੇ ਇੱਕ ਡਿਊਟੀ ਲਾਈ ਸੀ ਏਸੀ ਏਸੀਪੀ ਸਰਾਭਾ ਨਗਰ ਨੇ,
ਹੂੰ ਹੂੰ
ਜੀ।
ਉਹਨਾਂ ਦੀ ਉਹਦੀ ਕਾਰਵਾਈ ਹੋ ਰਹੀ ਹੈ। ਉਹ ਕਾਰਵਾਈ ਕਰਨ ਦੇ ਨੂੰ ਸਾਨੂੰ ਬੁਲਾਇਆ ਸੀ, ਹੁਣ ਉਹਨਾਂ ਨੂੰ ਬੁਲਾਉਣਗੇ, ਬੁਲਾ ਕੇ ਦੱਸ ਪੁੱਛਣਗੇ ਕੀ ਕਰਨਾ ਹੈ। ਹੁਣ ਅੱਗੋਂ ਤਾਂ ਉਹਨਾਂ ਦੇ ਆਸ ਪਾਸ ਹੈ ਕੀ ਕਰਨਾ ਕੀ ਨਹੀਂ ਕਰਨਾ। ਫਿਰ ਅਸੀਂ ਇਹਨਾਂ ਦੀ ਕੈਂਸਲੇਸ਼ਨ ਵਾਸਤੇ ਦਿੱਤੀ ਹੋਈ ਹੈ ਤਹਿਸੀਲਦਾਰ ਸਾਹਿਬ ਦੇ। ਉਹ ਹੁਣ ਛੁੱਟੀਆਂ ਕਰਕੇ ਅਜੇ ਕੁਛ ਹੋ ਨਹੀਂ ਰਿਹਾ, ਤਹਿਸੀਲਦਾਰ ਦਫ਼ਤਰਾਂ ਛੁੱਟੀਆਂ ਨੇ। ਅਤੇ ਐਸ ਡੀ ਐਮ ਦੇ ਵੀ ਅਸੀਂ ਲਿਖ ਕੇ ਦਿੱਤਾ ਵੀ ਜਿਹੜੀਆਂ ਨਜਾਇਜ਼ ਰਜਿਸਟਰੀ ਹੋਈਆਂ ਇਹ ਤਾਂ ਕੈਂਸਲ ਕੀਤੀਆਂ ਜਾਣ। ਨਾ
ਬੇਟੇ ਦੇ ਨਾਲ ਨਾਲ ਕਿਸੇ ਹੋਰ ਤੇ ਵੀ ਸ਼ੱਕ ਹੈ? ਕੋਈ ਹੋਰ ਵੀ ਨਾਲ ਮਿਲਿਆ?
ਨਾ ਨਾ ਇਹਦੇ ਨਾਲ ਮਿਲਿਆ ਹੋਊਗਾ, ਹੁਣ ਸਾਨੂੰ ਤਾਂ ਜਾਣਦੇ ਨਹੀਂ ਕਿਸੇ ਨੂੰ, ਇੱਕੋ ਹੀ ਬੇਟਾ।
ਇੱਕੋ ਹੀ ਬੇਟਾ ਤੁਹਾਡਾ? ਇਹ ਕਿੰਨੇ ਚਿਰ ਤੋਂ ਤੁਹਾਡੇ ਤੋਂ ਅਲੱਗ ਰਹਿ ਰਿਹਾ?
ਇਹ ਉੱਥੇ ਦੋ ਕੁ ਸਾਲ ਹੋ ਗਏ, ਇੱਥੋਂ ਹੀ ਗਿਆ ਮੇਰੇ ਕੋਲੋਂ ਹੀ।
ਅੱਛਾ ਜੀ, ਤੇ ਕਰਦਾ ਕੀ ਇਹ ਕੰਮ ਕਿਸ ਚੀਜ਼ ਦਾ?
ਕੰਮ ਇਹਦਾ ਉੱਥੇ ਹੰਬੜਾ ਰੋਡ 'ਤੇ ਸਤਸੰਗ ਘਰ ਦੇ ਸਾਹਮਣੇ ਪਲਾਈਵੁੱਡ ਦੀ ਦੁਕਾਨ ਹੈ।
ਠੀਕ ਹੈ। ਇਹ ਤੁਹਾਡੇ ਕੰਮ ਨੂੰ ਇਹਨੇ ਟੇਕ ਓਵਰ ਕੀਤਾ ਜਾਂ ਇਹਨੇ ਆਪਣਾ ਖੋਲ੍ਹਿਆ?
ਉਹ ਕੰਮ ਜਿਹੜਾ ਆਪਣਾ ਹੀ ਕੀਤਾ ਸੀ, ਮੇਰੀ ਫਰਮ ਸੀ, ਇੱਧਰੋਂ ਬਦਲ ਕੇ ਉੱਧਰ ਲੈ ਗਿਆ, ਨਾ ਆਪਣੀ ਕਰਾ ਲਈ।
ਪੁਰਾਣੇ ਕੰਮ ਨੂੰ ਟੇਕ ਓਵਰ ਕੀਤਾ ਉਹਨੇ।
ਹਾਂਜੀ, ਮੇਰੇ ਕੰਮ ਨੂੰ ਵੀ ਮੇਰੀ ਗੋਲਡਨ ਟਿੰਬਰ ਸੀ ਉੱਥੇ, ਉਹਨੇ ਗੋਲਡਨ ਪਲਾਈਵੁੱਡ ਨਾਂ ਰੱਖ ਲਿਆ, ਨੰਬਰ ਉਹੀ ਹੈ, ਪਾਰਟਨਰ ਬਦਲ ਲਿਆ ਆਪ ਪਾਰਟਨਰ।
ਠੀਕ ਹੈ। ਇਹ ਕੋਈ ਪ੍ਰਾਪਰਟੀਆਂ ਤੋਂ ਇਲਾਵਾ ਵੀ ਕੋਈ ਹੋਰ ਚੀਜ਼ ਦਾ ਘਪਲਾ ਹੈਗਾ?
ਹੋਰ ਪੈਸੇ ਦਾ
ਕੀ ਪੈਸੇ ਦਾ ਕੀ ਰੋਲਾ? ਹਾਂਜੀ ਹਾਂਜੀ, ਪੈਸੇ ਪੈਸੇ ਦਾ ਕੀ ਰੋਲਾ ਜੀ?
ਆ ਆ ਆ ਦੇ ਦੇ ਪੈਸਾ ਰੋਲਾ ਜਿਹੜਾ ਜੀ, ਬੈਂਕ ਖਾਲੀ ਕਰ ਗਿਆ ਮੇਰੇ ਸਾਰੇ।
ਤੁਹਾਡੇ ਨਾਲ ਫੋਰਜਰੀ ਕੀਤੀ, ਤੁਸੀਂ ਪਾਵਰ ਆਫ ਅਟਰਨੀ ਦਿੱਤੀ ਹੈ, ਹੁਣ ਉਹਨੇ ਉਹਦਾ ਮਿਸਯੂਜ਼ ਕਰ ਲਿਆ, ਤੁਹਾਡੇ ਤੋਂ ਵਿਸ਼ਵਾਸ ਲੱਗੇ।
ਹਾਂਜੀ।
ਚਲੋ ਹੁਣ ਕੀ ਮੰਗ ਕਰਦੇ ਹੋ?
ਹੁਣ ਅਸੀਂ ਮੰਗ ਕਰਦੇ ਵੀ ਸਾਡਾ ਜਿਹੜਾ ਅੱਜ ਸਾਡੀ ਜਗ੍ਹਾ ਗਲਤ ਉਹਨੇ ਆਪਣੇ ਨਾਂ ਕਰਵਾਈ ਹੈ, ਇਹ ਵਾਪਸ ਸਾਡੇ ਨਾਂ ਹੋਵੇ। ਉਹ ਜਿੰਨਾ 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 ਪੈਸਾ ਸਾਡੇ ਬੈਂਕਾਂ 'ਚੋਂ ਚਾਰ ਸੌ ਵੀਹ ਨਾਲ ਕਢਾ ਕੇ ਲੈ ਗਿਆ ਜਾਂ ਹੋਰ ਘਰੋਂ ਚੱਕ ਕੇ ਲੈ ਗਿਆ, ਸਾਡੇ ਗਹਿਣੇ ਚੱਕ ਕੇ ਲੈ ਗਿਆ, ਉਹ ਸਾਡੇ ਵਾਪਸ ਲਾਏ ਜਾਣ।
ਜੀ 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 ਜੀ
ਅਸੀਂ ਬੇਟਾ ਇਹ ਇਹ ਸਾਰਾ ਕੁਛ ਸਾਡਾ ਬੇਟਾ ਸਭ ਕੁਛ ਲੈ ਗਿਆ, ਕੁਛ ਨਹੀਂ ਪੱਲੇ ਸਾਡੇ ਛੱਡਿਆ। ਅਸੀਂ ਬਹੁਤ ਮੁਹਤਾਜ ਹੋ ਗਏ ਹਾਂ। ਸਾਨੂੰ ਨਹੀਂ ਸੀ ਸਾਡੇ ਨਾਲ ਇਹਨਾਂ ਨੇ ਮੁੰਡੇ ਨੇ ਧੋਖਾ ਕਰ ਦੇਣਾ ਸਾਨੂੰ।
ਜੀ।
ਨਾ ਸਾਨੂੰ ਹੁਣ ਕੁਛ ਕੋਈ ਪੁੱਛਦਾ, ਨਾ ਕੋਈ ਬੁਲਾਉਂਦਾ, ਨਾ ਕੋਈ ਚਲਾਉਂਦਾ, ਬਸ ਸਾਰਾ ਕੁਛ ਲੈ ਗਏ ਸਾਡਾ ਕੋਲੋਂ।
ਕੀ ਮੰਗ ਕਰਦੇ ਹੋ ਮਾਤਾ ਜੀ, ਕੀ ਮੰਗ ਕਰਦੇ ਹੋ?
ਅਸੀਂ ਉਹ ਬੇਟਾ ਜਿਹੜੀ ਸਾਡੇ ਸਭ ਕੁਛ ਹੈਗਾ ਸਾਨੂੰ ਵਾਪਸ ਮਿਲਿਆ ਜਾਵੇ, ਬਸ ਸਭ ਕੁਛ ਸਾਨੂੰ ਸਾਨੂੰ ਵਾਪਸ
ਪ੍ਰਾਪਰਟੀ ਐਂਡ ਪੈਸਾ।
ਠੀਕ ਹੈ, ਕੱਟ ਦੋ।
ਮਿਲਿਆ ਜਾਵੇ।
ਓਕੇ।
ਠੀਕ ਹੈ ਜੀ।
ਸੁਰੇਸ਼ ਨਾਰੰਗ।
ਅੱਛਾ ਜੀ, ਤੇ ਸਰ ਇੱਕ ਕੋਈ ਅੱਜ ਤੁਹਾਡੇ ਫਾਦਰ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਆ, ਉਹਨਾਂ ਨੇ ਕੋਈ ਆਰੋਪ ਲਗਾਏ ਨੇ ਕਿ ਅ, ਮੇਰੇ ਨਾਲ ਕੋਈ ਧੋਖਾਧੜੀ ਵਗੈਰਾ ਕੀਤੀ ਮੇਰੇ ਬੇਟੇ ਨੇ, ਕੀ ਮਾਮਲਾ ਕੀ ਹੈ ਸਰ?
ਮਾਮਲਾ ਇਹ ਹੈ ਕਿ ਮੈਂ ਉਹਨਾਂ ਇੱਕੋ ਬੇਟਾ, ਤਿੰਨ ਮੇਰੀ ਸਿਸਟਰ ਨੇ, ਮਧੂ ਬਵੇਜਾ ਔਰ ਮੀਨੂ ਬੱਤਰਾ ਐਂਡ ਪ੍ਰੀਬੀ ਭਗਤ ਤਿੰਨ ਮੇਰੇ ਸਿਸਟਰ ਨੇ, ਦੋ ਭਣਵਈਏ ਨੇ।
ਜੀ। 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 ਜੀ।
ਇਹ ਸਾਰਿਆਂ ਨੇ ਰਲ ਕੇ ਇਹ ਗੇਮ ਰਚੀ ਗਈ ਹੈ ਸਾਰੀ। ਉਹਨਾਂ ਨੂੰ ਇਹ ਲਾਲਚ ਆ ਗਈ, ਇਹ ਪਾਵਰ ਜਿਹੜੇ ਪਾਵਰ ਅਟਾਰਨੀ ਕਰਾ ਕੇ ਗਿਆ, ਸਾਨੂੰ ਮਿਲਿਆ ਕੁਛ ਨਹੀਂ, ਨਾ ਮਿਲਣਾ ਸਾਨੂੰ। ਉਹਨਾਂ ਨੇ ਇਸ ਬੇਸ 'ਤੇ ਇਹ ਸਾਰਾ ਸ਼ੜਯੰਤਰ ਰਚਿਆ ਜੀ।
ਨਹੀਂ ਸਰ, ਪਾਵਰ ਆਫ ਅਟਰਨੀ ਉਹਨਾਂ ਨੇ ਤੁਹਾਡੇ ਨਾਮ ਕੀਤੀ ਹੈ ਤੇ ਇਹ ਗੇਮ ਤੁਸੀਂ ਕਿਸ ਤਰੀਕੇ ਨਾਲ ਕਹਿ ਰਹੇ ਹੋ ਰਚੀ ਗਈ ਹੈ?
ਹਾਂ, ਗੇਮ ਰਚੀ ਕੀ ਗਈ ਹੈ, ਜਦੋਂ ਪਾਵਰ ਅਟਾਰਨੀ ਸਾਡੀ ਹੋ ਗਈ, ਜਦੋਂ ਪਾਵਰ ਅਟਾਰਨੀ ਸਾਡੀ ਹੋ ਗਈ, ਅਸੀਂ ਪਾਪਾ ਨੂੰ ਕਿਹਾ, ਪਾਪਾ ਇਹ ਗੱਡੀ ਜੇ ਕੱਲ੍ਹ ਨੂੰ ਵੇਚਣਾ ਹੈ, ਮਦਰ ਦੀ ਵੀ ਠੀਕ ਨਹੀਂ ਸੀ, ਮਦਰ ਨੂੰ ਹਾਰਟ ਦੀ ਪ੍ਰੋਬਲਮ ਹੋਈ।
ਜੀ ਜੀ ਜੀ।
ਕਹਿੰਦੇ ਕੋਈ ਨਹੀਂ, ਤੂੰ ਪਾਵਰ ਅਟਾਰਨੀ ਤੂੰ ਮੇਰੇ ਕੋਲ ਰਹਿੰਦੇ ਸੀਗੇ, ਕਹਿੰਦੇ ਰਜਿਸਟਰੀ ਕਰਾ ਲੈ, ਕੋਈ ਗੱਲ ਨਹੀਂ, ਆਪਣਾ ਘਰ ਹੈ।
ਜੀ
ਅਠਵੰਜਾ ਸਾਲ ਤੋਂ ਅੱਠ ਸਾਲ ਤੋਂ ਮੈਂ ਇਕੱਠੇ ਹੀ ਰਹਿੰਦਾ ਆ ਰਿਹਾ, ਕੋਈ ਮੈਂ ਅਲੱਗ ਥੋੜ੍ਹਾ ਹੀ ਹਾਂ ਮਾਂ ਬਾਪ ਤੋਂ।
ਜੀ
ਅੱਜ ਵੀ ਉਹ ਮੇਰੇ ਖੂਨ ਨੇ, ਅੱਜ ਹੀ ਮੈਂ ਖੜ੍ਹਾ, ਕੋਈ ਦੁੱਖ ਤਕਲੀਫ ਹੈ ਮੈਂ ਹੀ ਖੜ੍ਹਾ, ਕੌਣ ਖੜ੍ਹਾ?
ਜੀ ਜੀ ਜੀ
ਜੋ ਬੇਟਾ ਕੰਮ ਆ ਸਕਦਾ, ਭਣੋਈਏ ਕੰਮ ਨਹੀਂ ਆ ਸਕਦਾ, ਜਿੰਨਾ ਮਰਜ਼ੀ ਕੋਈ ਕਹਿ ਲਵੇ, ਜਿੰਨਾ
ਜੀ।
ਤੇ ਸਰ, ਰਿਸ਼ਵ ਨਾਰੰਗ ਦੇ ਨਾਂ ਜਦੋਂ ਮਕਾਨ ਤੁਸੀਂ ਕਰਾਇਆ, ਉਹ ਪਾਵਰ ਅਟਰਨੀ ਦੇ ਥਰੂ ਹੈ, ਫਿਰ ਉਹਨੇ ਤੁਹਾਡੇ ਨਾਂ ਕਰਾਤਾ।
ਮਰਜ਼ੀ ਕਹਿ ਲਵੇ, ਨਾ ਕਹਿ ਲਵੇ। ਹਾਂ।
ਉਹਨਾਂ ਨੇ ਇਹ ਵੀ ਕਿਹਾ ਫਿਰ ਤੁਸੀਂ ਉਹ ਵੇਚਤਾ, ਦੂਸਰਾ ਆਰੋਪ ਇਹ ਲਾਇਆ।
ਦੇਖੋ, ਮੈਂ ਨਾ, ਮੇਰੇ ਕੋਲ ਕਲਿੱਪਾਂ ਸਾਰੀਆਂ ਹੈਗੀਆਂ, ਮੇਰੇ ਕੋਲ ਸਭ ਕਲਿੱਪ ਹੈਗਾ।
ਜੀ ਜੀ ਜੀ
ਮੈਂ ਜਦੋਂ ਮਾਨਯੋਗ ਅਦਾਲਤ 'ਚ ਮੇਰਾ ਕੇਸ ਚੱਲਦਾ ਹੈ, ਜੋ ਉੱਥੇ ਜੋ ਚੀਜ਼ ਮੰਗਣਗੇ, ਜੋ ਪ੍ਰੂਫ ਮੰਗਣਗੇ, ਮੈਂ ਦਿਆਂਗਾ।
ਜੀ ਜੀ
ਜੇ ਮੇਰੇ
ਕੇਸ ਕੇਸ ਜੀ ਕਿਹੜਾ ਚੱਲ ਰਿਹਾ, ਕਿਸ ਨੂੰ ਲੈ ਕੇ ਚੱਲ ਰਿਹਾ?
ਇਹੀ ਪ੍ਰਾਪਰਟੀਆਂ ਦੇ ਕੇਸ ਉਹਨਾਂ ਨੇ ਕੇਸ ਕੀਤਾ, ਉਹਨਾਂ ਨੇ ਕੀਤਾ,
ਤੁਸੀਂ ਤੁਸੀਂ ਕੀਤਾ ਜੀ?
ਉਹਨਾਂ ਨੇ ਕੀਤਾ।
ਉਹਨਾਂ ਨੇ।
ਉਹਨਾਂ ਨੇ ਕੇਸ ਕਰਕੇ ਫਿਰ ਇਹ ਪ੍ਰੈਸ ਕਾਨਫਰੰਸ ਬੁਲਾਈ ਹੈ। ਤਾਂ ਮੇਰੇ ਮੈਨੂੰ ਹਰਟ ਕਰ ਰਹੇ ਨੇ ਸਾਰੇ ਜਣੇ, ਮੈਂ ਇਕੱਲਾ ਹੈਗਾ, ਉਹ ਅੱਠ ਜਣੇ ਹੈਗੇ ਨੇ, ਉਹ ਮੈਨੂੰ ਹਰਟ ਕਰ ਰਹੇ ਨੇ, ਪਰ ਉਹ ਮੈਂ ਹਰਟ ਨਹੀਂ ਹੋਣਾ ਮੁਸਲਮਾਨ।
ਹੂੰ ਹੂੰ ਤੁਹਾਡੀ ਮਾਤਾ ਜੀ ਵੀ ਇਹ ਗੱਲ ਕਹਿ ਰਹੀ ਹੈ ਕਿ ਉਹ ਸਾਨੂੰ ਰੱਖਦਾ ਹੀ ਨਹੀਂ ਹੈ ਸਾਡੇ ਨਾਲ, ਜਿਹੜਾ ਜਿੱਥੇ ਹੁਣ ਉਹ ਰਹਿ ਰਹੇ ਨੇ ਸੁੰਦਰ ਨਗਰ, ਕਹਿੰਦੇ ਨੇ ਉਹ ਉੱਪਰ ਕਿਰਾਏਦਾਰ ਰਹਿੰਦੇ ਨੇ, ਉਹਨਾਂ ਨੂੰ ਵੀ ਧਮਕੀਆਂ ਦਿੰਦੇ ਰਹਿੰਦੇ ਨੇ, ਮਤਲਬ ਬਹੁਤ ਬਲੇਮ।
ਹਾਂ ਹਾਂ ਹੁਣ ਸੁਣੋ, ਇੱਕ ਛੋਟੀ ਅਰਜ਼ ਹੈ। ਦੇਖੋ, ਮੇਰੇ ਮਾਂ-ਬਾਪ ਹੈ, ਮੈਂ ਉਹਨਾਂ ਦੇ ਕੋਈ ਐਸੀ ਬਲੇਮ ਨਹੀਂ ਲਗਾਉਣਾ ਚਾਹੇ। ਦੇਖੋ, ਮੇਰੇ ਮਾਂ-ਬਾਪ ਨੇ, ਅੱਜ ਮੈਂ ਵੀ ਉਹਨਾਂ ਦਾ, ਕੱਲ੍ਹ ਵੀ ਉਹਨਾਂ ਦੇ ਨੇ। ਅੱਜ ਮੇਰੇ ਮੈਂ ਵੀ ਖੂਨ ਉਹਨਾਂ ਦਾ, ਉਹ ਮੇਰੇ ਖੂਨ ਨੇ। ਦੇਖੋ, ਆਪਾਂ ਉਹ ਕੰਮ ਨਹੀਂ ਕਰਨਾ ਕੋਈ ਉਹਨਾਂ ਦੇ ਕੋਈ ਬਲੇਮ ਲਗਾਵਾਂ। ਜੇ ਮੈਂ ਬਲੇਮ ਲਗਾਵਾਂ, ਮੇਰੇ ਲਈ ਸ਼ੋਭਾ ਨਹੀਂ ਦੇਗਾ ਜੀ ਇਸ ਕੰਮ 'ਚ। ਉਹ ਜੋ ਮੈਨੂੰ ਮਰਜ਼ੀ ਕਹਿਣ, ਮੈਂ ਪੁੱਤਰ ਆ, ਉਹ ਮੈਨੂੰ ਮਾੜਾ ਕਹਿਣ, ਮੈਨੂੰ ਚੰਗਾ ਕਹਿਣ, ਉਹਨਾਂ ਦਾ ਪੁੱਤਰ ਆ ਮੈਂ, ਉਹ ਪੁੱਤਰ ਹੀ ਰਹਿਣਾ, ਉਹ ਕੋਈ ਹੋਰ ਨਹੀਂ ਹੋ ਸਕਦਾ। ਅੱਜ ਉਹਨੂੰ ਦੁੱਖ ਤਕਲੀਫ ਹੁੰਦੀ ਹੈ ਕੋਈ, ਤੇ ਕੌਣ ਖੜਾ? ਬੇਟਾ ਹੀ ਖੜਾ ਜੀ।
ਫਿਰ ਜੋ ਉਹਨਾਂ ਨੇ ਬਲੇਮ ਲਗਾਏ ਨੇ, ਤੁਸੀਂ ਕੀ ਕਹਿੰਦੇ ਹੋ ਝੂਠੇ ਨੇ?
ਬਿਲਕੁਲ ਹੰਡਰਡ ਪਰਸੈਂਟ ਮੈਂ ਪ੍ਰੂਫ ਦਿਖਾ ਦਾਂਗਾ ਸਾਰਾ ਕੁਝ।
ਫੋਟੋ ਦਿਖਾਵਾਂ।
ਸਾਰੇ ਝੂਠੇ ਨੇ?
ਬਿਲਕੁਲ ਝੂਠੇ ਹੈ।
ਠੀਕ ਹੈ।
ਉਹਨਾਂ ਨੇ ਇੱਕ ਇਹ ਬਲੇਮ ਵੀ ਲਗਾਇਆ ਕਿਤੇ ਨਾ ਕਿਤੇ ਕਿ ਜਿਹੜਾ ਸਾਡਾ ਕੋਈ ਡਾਕਟਰ ਦਾ ਤੁਸੀਂ ਬਹਾਨਾ ਲਿਆ, ਕਿ ਡਾਕਟਰ ਦਾ ਬਹਾਨਾ ਲੈ ਕੇ ਤੁਸੀਂ ਕਿਹਾ ਮੈਂ ਡਾਕਟਰ ਤੋਂ ਕੋਈ ਪੇਮੈਂਟ ਲੈਣੀ ਹੈ, ਇਸ ਕਰਕੇ ਤੁਸੀਂ ਪਾਵਰ ਅਟਰਨੀ ਲਈ, ਉਸ ਤੋਂ ਬਾਅਦ ਤੁਸੀਂ ਸਭ
ਇੱਕ ਮਿੰਟ, ਇੱਕ ਮਿੰਟ ਰੁਕ ਜਾਓ।
ਉਹਨਾਂ ਦਾ ਜੋ ਕਹਿਣਾ।
ਧੋਖਾ ਉਹਨਾਂ ਦਾ ਜੋ ਕਹਿਣਾ।
ਠੀਕ ਹੈ, ਪੂਰੀ ਕਰੋ ਗੱਲ, ਕਰ ਲਈ ਹੋ।
ਹਾਂ ਜੀ ਜੀ ਜੀ
ਹਾਂਜੀ ਜੀ।
ਜਿਹੜਾ ਉਹਨਾਂ ਨੇ ਪਾਵਰ ਅਟਾਰਨੀ ਜਿਸ ਦਿਨ ਕਰਾਈ ਹੈ, ਮੇਰੇ ਕੋਲ ਰਿਕਾਰਡਿੰਗ ਪਈ ਹੈ।
ਜੀ।
ਮੈਂ ਕਿਹਾ, ਪਾਪਾ ਤੁਸੀਂ ਰਿਕਾਰਡਿੰਗ ਵਾਟ ਜਿਹੜੀ ਤੁਸੀਂ ਪਾਵਰ ਅਟਾਰਨੀ ਕਰਾਉਣ ਜਾਣੀ ਹੈਗੀ ਹੈ, ਤੁਸੀਂ ਤੇ ਮੰਮੀ ਤਿਆਰ ਹੋ ਜਾਓ ਤੇ ਪਾਵਰ ਅਟਾਰਨੀ ਕਰਾਉਣ ਜਾਣਾ, ਰਿਸ਼ਵ ਨਾਲ ਚਲਿਓ, ਪਾਵਰ ਅਟਾਰਨੀ ਤੁਹਾਡੀ ਹੋਣੀ ਹੈ, ਟਾਈਮ ਨਾਲ ਚਲੇ ਜਾਓ। ਪਾਪਾ ਕਹਿੰਦੇ ਠੀਕ ਹੈ, ਮੈਂ ਤਿਆਰ ਹਾਂ। ਉਹ ਰਿਕਾਰਡਿੰਗ ਮੇਰੇ ਕੋਲ ਪਈ ਹੈ।
ਠੀਕ ਹੈ ਜੀ।
ਮੇਰਾ ਨਾਮ ਸੀਮਾ ਨਾਰੰਗ ਹੈ।
ਮੈਡਮ, ਇਹ ਜਿਹੜਾ ਇਸ਼ੂ ਹੈ ਇਹ ਅਸਲ 'ਚ ਹੈ ਕੀ ਹੈ?
ਇਹ ਸਾਰਾ ਪ੍ਰਾਪਰਟੀ ਦਾ ਇਸ਼ੂ ਹੈ, ਕਿਉਂਕਿ ਸਾਡੇ ਘਰ ਦੀਆਂ ਲੜਕੀਆਂ ਔਰ ਜਵਾਈ ਭੁੱਖੇ ਬੈਠੇ ਇਸ ਚੀਜ਼ ਲਈ।
ਜੀ ਜੀ। ਕੋਈ ਨਹੀਂ ਪਿਆ ਪਿਆ।
ਇਹਨਾਂ ਦੇ ਪਿੱਛੇ ਉਹਨਾਂ ਨੇ ਸਾਡਾ ਮਾਂ ਪਿਓ ਰੁਲਾਤਾ। ਮੇਰੇ ਸਾਡੇ ਮਾਂ-ਬਾਪ ਰੁੱਲ ਰਹੇ ਨੇ।
ਇਹ ਉਹਨਾਂ ਨੂੰ ਸਮਝਾਇਆ ਜਾਵੇ ਕਿ ਤੁਸੀਂ ਆਪਣਾ ਬੁਢਾਪਾ ਨਾ ਰੁਲਾਓ, ਆਪਣੇ ਬੱਚਿਆਂ ਕੋਲ ਰਹੋ। ਬਸ ਅਸੀਂ ਇਹੀ ਚਾਹੁੰਦੇ ਹਾਂ।
ਜਿੰਨੀ
ਤੁਸੀਂ ਕਦੇ ਕੰਸਲਟ ਕੀਤਾ, ਕੋਸ਼ਿਸ਼ ਕੀਤੀ ਸਮਝਾਉਣ ਦੀ ਤੁਸੀਂ?
ਹਾਂਜੀ, ਬਹੁਤ ਵਾਰ ਸਾਡੇ ਬਲੋਕ ਆਈਫੋਨ ਕਰ ਲਓ ਬਲੋਕ।
ਔਰ ਸਾਡੇ ਫੋਨ ਬਲੌਕ ਹੈਗੇ ਹੈ, ਸਾਡੀਆਂ ਨਨਾਣਾ ਨੇ ਫੋਨ ਬਲੌਕ ਕਰ ਦਿੱਤੇ ਆ, ਸਾਡੇ ਫੋਨ ਨੰਬਰ ਬਲੌਕ ਨੇ।
ਠੀਕ ਹੈ, ਠੀਕ ਹੈ।
ਚਲੋ ਹੁਣ ਅਗਰ ਉਹ ਰਹਿਣਾ ਚਾਹੁੰਦੇ ਨੇ,
ਅਸੀਂ ਇੱਕ ਦੋ ਵਾਰੀ ਕੋਸ਼ਿਸ਼ ਕੀਤੀ ਜਾਣ ਦੀ, ਮੇਰੀਆਂ ਨਨਾਣਾ ਗੇਟ ਦੇ ਬਾਹਰ ਖੜ ਕੇ ਸਾਨੂੰ ਅੰਦਰ ਨਹੀਂ ਆਉਣ ਦਿੱਤਾ।
ਚਲੋ ਹੁਣ ਅਗਰ ਉਹ ਉਹ ਬੈਠ ਕੇ ਫੈਸਲਾ ਕਰਨਾ ਚਾਹੁੰਦੇ ਨੇ, ਕਰੋਗੇ ਜੀ?
ਆਹ ਫੋਟੋ ਦੇਖੋ,
ਹਾਂਜੀ, ਜ਼ਰੂਰ ਕਰਾਂਗੇ ਜੀ।
ਨਹੀਂ ਤਾਂ ਫਿਰ ਕੋਰਟ 'ਚ ਜਾਓ।
ਕੋਰਟ 'ਚ ਗਏ ਹੋਇਆ ਉਹ ਤਾਂ।
ਆਹ ਦੇਖੋ ਜੀ, ਆਹ ਦੇਖੋ,
ਇਹ ਫੋਟੋ ਕਿੰਨੀ ਪੁਰਾਣੀ ਹੈ ਜੀ?
ਚਾਰ ਮਹੀਨੇ ਪੁਰਾਣੀ ਹੈ ਜੀ ਇਹ।
ਚਾਰ ਮਹੀਨੇ ਪੁਰਾਣੀ ਹੈ। ਇਸ ਤੋਂ ਪਹਿਲਾਂ ਦੀਆਂ ਜਿੰਨੀਆਂ ਮਰਜ਼ੀ ਪਿਕਸ ਲੈ ਲਓ।
ਮੇਰੀ ਗੁੜੀਆ, ਮੇਰੀ ਮੇਰੀ ਪੁੱਤ,
ਤੁਹਾਡੇ ਨਾਲ ਹੀ ਰਹਿੰਦੇ ਸੀ ਜੀ ਪਹਿਲਾਂ?
ਹਾਂਜੀ,
ਹਾਂਜੀ, ਚਾਰ ਨਾਲ ਰਹਿੰਦੇ।
ਕਿੰਨੇ ਸਮੇਂ ਤੋਂ?
ਮੈਂ ਹਮੇਸ਼ਾ ਹੀ ਉਹਨਾਂ ਦੇ ਨਾਲ ਰਹੀ ਹਾਂ, ਮੈਂ ਹਮੇਸ਼ਾ ਹੀ ਉਹਨਾਂ ਦੇ ਨਾਲ ਰਹੀ ਹਾਂ।
ਕਿਹੜੀ ਜਗ੍ਹਾ ਤੇ
ਪਹਿਲਾਂ ਅਸੀਂ ਸੁੰਦਰ ਨਗਰ ਰਹਿੰਦੇ ਸੀ, ਫਿਰ ਮੇਰੇ ਫਾਦਰ ਇਨ ਲਾ ਦਾ ਆਪਰੇਸ਼ਨ ਮੈਕਸ ਹਸਪੀਟਲ ਦੇ ਹੋਣ ਕਾਰਨ ਮੈਂ ਪਹਿਲਾਂ ਇੱਧਰ ਆ ਗਈ, ਕਿਉਂਕਿ ਸਾਡੀ ਅਜੇ ਕੋਠੀ ਕੰਪਲੀਟ ਨਹੀਂ ਹੋਈ ਸੀ, ਉਹਨਾਂ ਨੂੰ ਮਿੱਟੀ ਘੱਟੇ 'ਚ ਲੈ ਕੇ ਨਹੀਂ ਆਉਣਾ ਸੀ।
ਜੀ?
ਫਿਰ ਉਹ ਸਾਡੇ ਨਾਲ ਆਏ। ਉਸ ਤੋਂ ਬਾਅਦ ਉਹਨਾਂ ਦੀ ਤਬੀਅਤ ਤੇ ਮੰਮਾ ਪਾਪਾ ਦੀ ਖਰਾਬ ਰਹਿਣ ਕਾਰਨ ਉਹਨਾਂ ਨੇ ਪਾਵਰ ਆਫ ਅਟਰਨੀ ਮੇਰੇ ਬੇਟੇ ਨੂੰ ਦਿੱਤੀ ਕਿ ਤੁਸੀਂ ਹੁਣ ਜੋ ਮਰਜ਼ੀ ਤੁਸੀਂ ਕਰ ਸਕਦੇ ਹੋ, ਕਿ ਹੁਣ ਤਾਂ ਅਸੀਂ
ਜੀ।
ਲਿਖਿਆ ਹੋਇਆ ਸਾਰਾ ਕੁਛ।
ਨਹੀਂ ਆ ਜਾ ਸਕਦੇ। ਉਸ ਤੋਂ ਬਾਅਦ ਜਿਸ ਤਰ੍ਹਾਂ ਮੇਰੀਆਂ ਸਿਸਟਰ ਇਨ ਲਾਜ਼ ਨੂੰ ਔਰ ਉਹਨਾਂ ਦੇ ਹਸਬੈਂਡ ਨੂੰ ਜਦੋਂ ਇਹ ਵਾਲੀ ਗੱਲ ਪਤਾ ਲੱਗੀ, ਉਹਨਾਂ ਨੇ ਸਾਡੇ ਮੰਮੀ ਪਾਪਾ ਨੂੰ ਐਸਾ ਪੈਂਚੇ ਵਿੱਚ ਲਿਆ, ਉਹ ਕਹਿੰਦੇ ਕਿ ਸਾਨੂੰ ਇਹ ਜਿਹੜੀਆਂ ਚੀਜ਼ਾਂ ਚਾਹੀਦੀਆਂ ਸੀਗੀਆਂ, ਉਹ ਤੁਸੀਂ ਇਹਨਾਂ ਨੂੰ ਕਿਵੇਂ ਦਿੱਤੀਆਂ।
ਤੂੰ ਗਲਤ ਹੈ।